ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਤੇ ਪੰਜਾਬ ਦੇ ਵਿੱਚ ਇੱਕ ਨੌਜਵਾਨ ਨੇ ਇੱਕ ਹੋਰ ਵੱਡਾ ਆਰੋਪ ਲਾ ਦਿੱਤਾ ਤੇ ਮੈਂ ਤੁਹਾਡੇ ਸਾਹਮਣੇ ਉਹਦਾ ਵੀਡੀਓ ਦਿਖਾਉਣ ਜਾ ਰਿਹਾ। ਔਰ ਆਰੋਪ ਕੀ ਨੇ? ਓਰੀਜਨਲ ਰੀਅਲ, ਜਿਹਨੂੰ ਆਪਾਂ ਕਹਿੰਦੇ ਹਾਂ ਰੀਅਲ ਵੀਡੀਓ, ਸੱਚਾ ਵੀਡੀਓ, ਉਸ ਵੀਡੀਓ ਦੀ, ਉਸ ਆਡੀਓ ਕਲਿੱਪ ਦੀ ਤੁਹਾਨੂੰ ਮੈਂ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਤੁਸੀਂ ਚਾਹ ਕੇ ਵੀ, ਮੈਂ ਗੱਲ ਕਹਿ ਰਿਹਾ ਤੁਹਾਨੂੰ ਪੂਰੇ ਦਾਅਵੇ ਨਾਲ, ਤੁਸੀਂ ਚਾਹ ਕੇ ਵੀ, ਇਹ ਬੰਦਾ ਵੀ ਕਹਿ ਰਿਹਾ, ਉਹਨੂੰ ਇਨਕਾਰ ਨਹੀਂ ਕਰ ਸਕਦੇ। ਐਸਾ ਇਸ ਵੀਡੀਓ ਦੇ ਵਿੱਚ ਕੀ ਹੈ ਜਿਹੜਾ ਤੁਹਾਡੇ ਵੀ ਹੋਸ਼ ਉਡਾ ਦੂਗਾ। ਮੈਂ ਪੂਰੇ ਦਾਅਵੇ ਨਾਲ ਕਹਿਣਾ ਇਹ ਗੱਲ, ਕਿਉਂਕਿ ਮੈਂ ਦੇਖ ਲਈ। ਹੋਸ਼ ਉਡਾ ਦੇਣੇ ਤੁਹਾਡੇ ਉਹਨਾਂ ਲੋਕਾਂ ਦੇ ਜ਼ਿਆਦਾ ਜਿਹੜੇ ਸਾਡੇ ਭਰਾ, ਭੈਣਾਂ, ਮਾਵਾਂ, ਬਜ਼ੁਰਗ, ਸਾਡੇ ਬੱਚੇ ਢੱਡਰੀਆਂ ਵਾਲੇ ਸੰਤਾਂ ਜੀ ਦੇ ਨਾਲ ਜੁੜੇ ਨੇ। ਕਿਉਂ? ਕਿਉਂਕਿ ਇਹਦੇ ਵਿੱਚ ਇੱਕ ਪੁਰਾਣੀ ਟਾਈਪ ਦੀ ਇੱਕ ਵੀਡੀਓ ਹੈ ਜਿਹਦੇ ਵਿੱਚ ਇਹ ਸਿੱਖ ਨੌਜਵਾਨ ਆਪਣੇ ਮੂੰਹ ਦੇ ਵਿੱਚੋਂ ਖੁਲਾਸੇ ਕਰ ਰਿਹਾ ਤੇ ਨਾਲੇ ਉਹਦੀ ਵੀਡੀਓ ਦਿਖਾ ਰਿਹਾ। ਤਾਂ ਹੁਣ ਮੈਂ ਇਸ ਗੱਲ ਨੂੰ ਪਹਿਲਾਂ ਹੀ ਤੁਹਾਡੇ ਸਾਹਮਣੇ ਸਾਫ਼ ਕਰ ਦੇਣਾ ਚਾਹੁੰਦਾ ਕਿ ਜੇ ਕੋਈ ਵੀਰ ਸੰਤ ਢੱਡਰੀਆਂ ਵਾਲੇ ਦਾ ਪ੍ਰੇਮੀ ਵੀ ਹੈ ਤਾਂ ਉਹਨਾਂ ਨੇ ਤਾਂ ਦੇਖੋ ਚਲੋ ਇਹ ਗੱਲ ਦੇਖਣੀ ਹੈ। ਜਿਹੜੇ ਇਸ ਗੱਲ ਦੇ ਪ੍ਰੇਮੀ ਨਹੀਂ ਵੀ ਹੈਗੇ, ਢੱਡਰੀਆਂ ਵਾਲੇ ਸੰਤਾਂ ਨੂੰ ਚਾਹੁੰਦੇ ਤੱਕ ਨਹੀਂ, ਉਹ ਲੋਕ ਵੀ ਜ਼ਰੂਰ ਦੇਖ ਲੈਣ। ਕਿਉਂ? ਕਿਉਂਕਿ ਸੱਚ ਜਾਣ ਲੈਣਾ ਸਾਡੇ ਲੋਕਾਂ ਦੇ ਲਈ ਜ਼ਰੂਰੀ ਆ। ਕਿਉਂ? ਕਿਉਂਕਿ ਇੱਕ ਨਾ ਇੱਕ ਦਿਨ, ਹਰ ਨਵੇਂ ਦਿਨ ਕੋਈ ਨਾ ਕੋਈ ਸੰਤ ਤੇ ਕੋਈ ਨਾ ਕੋਈ ਬਾਬਾ ਅਕਸਰ ਫੜਿਆ ਜਾਂਦਾ। ਤੁਸੀਂ ਦੇਖਿਆ ਹੋਣਾ ਜਿਵੇਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਦੋ ਤਿੰਨ ਬੰਦਿਆਂ ਨੂੰ ਸਜ਼ਾ ਕਰਵਾਈ ਆ। ਬਾਬਾ ਨਾਨਕਸਰ ਲੱਖੇ ਦਾ ਵੀ ਨਾਮ ਆ ਗਿਆ ਸੀ, ਉਹ ਵੀ ਤੁਹਾਨੂੰ ਪਤਾ। ਖੈਰ ਆਪਾਂ ਇਹਨਾਂ ਗੱਲਾਂ ਤੇ ਨਹੀਂ ਜਾਂਦੇ, ਮੈਂ ਸਿੱਧਾ ਤੁਹਾਨੂੰ ਡਾਇਰੈਕਟ ਜਿਹੜੀ ਇਹਦੀ ਗੱਲ ਹੈ ਉਹ ਸੁਣਾਉਣੀ ਚਾਹੂੰਗਾ। ਤਾਂ ਪਰ ਮੇਰੀ ਇੱਕ ਹੋਰ ਅਪੀਲ ਹੈ ਤੁਹਾਡੇ ਅੱਗੇ ਕਿ ਇਸ ਵੀਡੀਓ ਨੂੰ, ਇਹ ਬੰਦਾ ਵੀ ਕਹਿ ਰਿਹਾ ਵੀ ਜਨਤਕ ਕਰਨੀ ਹੈ ਮੈਂ ਤੇ ਇਹਨੂੰ ਕਰੂੰਗਾ, ਤਾਂ ਬਾਈ ਮੇਰੇ ਬੰਨਿਓ ਵੀ ਅਪੀਲ ਹੈ, ਇਹਨੂੰ ਜਨਤਕ ਕਰਨਾ ਜ਼ਰੂਰੀ ਸੀ, ਤਾਂ ਹੋ ਹੀ ਚੱਲੀ ਹੈ ਕਿਉਂਕਿ ਇਹਨੇ ਕਿਹਾ ਸੀ ਸੋ ਹੋ ਗਈ ਹੈ। ਤਾਂ ਹੁਣ ਮੇਰੀ ਅਪੀਲ ਇਹ ਹੈ ਵੀ ਸ਼ੇਅਰ ਜ਼ਰੂਰ ਕਰ ਦੇਣਾ। ਸੁਣੋ।
ਇੱਕ ਕੁੜੀ ਨੇ ਇਹ ਸੌ ਸੌ ਡਾਲਰ ਦੇ ਕੇ ਨਾ ਕੁੜੀਆਂ ਲਿਆਉਂਦੇ ਆ, ਜਿਹਦੀ ਮੈਂ ਏਦਾਂ ਹਵਾ 'ਚ ਗੱਲ ਨਹੀਂ ਕਰ ਰਿਹਾ, ਮੇਰੇ ਕੋਲ ਇਹਨਾਂ ਦੇ ਬੰਦੇ ਦੀ ਕਾਲ ਰਿਕਾਰਡਿੰਗ ਜਿਹੜੀ ਆ ਉਹ ਪਈ ਹੋਈ ਆ, ਠੀਕ ਹੈ।
ਹੂੰ
ਉਹ ਤੁਸੀਂ ਦੇਖ ਲਓ, ਆਪਾਂ ਉਹ ਵਾਇਰਲ ਕਰ ਦੇਣੀ ਆ, ਉਹ ਸਾਰੀ ਜਨਤਕ ਹੋ ਜਾਏਗੀ, ਜਿਹਦੇ 'ਚ ਕਹਿ ਰਿਹਾ ਕਿ ਮੈਂ ਉਹਨੂੰ ਹੁਣ ਸੌ ਡਾਲਰ ਦਿੱਤੇ, ਮੈਂ ਇਹ ਕੰਮ ਤੇ ਉਹਦੇ ਕੋਲ ਕਰਾਉਣੇ ਹੀ ਨੇ ਨਾ, ਠੀਕ ਹੈ।
ਹੂੰ
Ranjit singh dhadrian wale ਕਹਿ ਰਹੇ।
ਇਹਦੇ ਇਹਦੇ ਨਾਲ ਦਾ ਬੰਦਾ ਕਹਿ ਰਿਹਾ। ਇੱਕ ਕੁੜੀ ਨੇ ਇਹਨਾਂ ਦੇ
ਇਹ ਗੱਲ ਦਾ ਜਵਾਬ ਦਿਓ ਪੰਜਾਬੀਓ, ਜਿਹਦੇ ਕੋਲ ਵੀ ਹੈ, ਚਾਹੇ ਪ੍ਰੇਮੀ ਹੈ ਚਾਹੇ ਨਹੀਂ। ਇਹ ਬੰਦੇ ਦੀ ਮੈਂ ਤੁਹਾਨੂੰ ਸ਼ਕਲ ਦਿਖਾਉਣਾ ਪਹਿਲਾਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ ਜਿਹੜੇ ਕਿ ਬੜੇ ਹੀ ਗੰਭੀਰ ਤੇ ਬੜੇ ਹੀ ਇੱਕ ਅਹਿਮ ਸਵਾਲ ਨੇ।
ਇੱਕ ਕੁੜੀ ਨੇ।
ਆਹ ਸੁਣ ਲਓ ਪਹਿਲਾਂ, ਧਿਆਨ ਦੇਖ ਲਓ ਪਹਿਲਾਂ ਧਿਆਨ ਦੇ ਨਾਲ।
ਇਹ ਜਿਹੜਾ ਬੰਦਾ ਦੇਖਿਆ ਤੁਸੀਂ, ਇਹ ਦਰਅਸਲ ਹੈ ਤਾਂ ਵਿਰੋਧੀ, ਪਰ ਇਹਨੇ ਜਿਹੜਾ ਦਾਅਵਾ ਕੀਤਾ ਵੀ ਮੇਰੇ ਕੋਲ ਇੱਕ ਆਡੀਓ ਕਲਿੱਪ ਹੈ ਤੇ ਮੈਂ ਉਹਨੂੰ ਜਨਤਕ ਕਰ ਦੂੰਗਾ, ਇਹੀ ਕਿਹਾ। ਤਾਂ ਹੁਣ ਮੇਰੀ ਤੁਹਾਡੇ ਅੱਗੇ ਇੱਕ ਬਹੁਤ ਵੱਡੀ ਅਪੀਲ ਆ ਜਿਹੜੀ ਸਮਝਣ ਦੀ ਲੋੜ ਆ ਸੰਤਾਂ ਦੇ ਪ੍ਰੇਮੀਆਂ ਨੂੰ ਵੀ, ਜਿਹੜੇ ਸੰਤਾਂ ਦੇ ਪ੍ਰੇਮੀ ਨਹੀਂ ਹੈਗੇ ਉਹਨਾਂ ਨੂੰ ਵੀ। ਕਿਉਂ ਇਹਨੇ ਕਿਹਾ ਵੀ ਮੈਂ ਜਨਤਕ ਕਰ ਦੂੰਗਾ, ਤਾਂ ਦਿਨ ਕਿਹੜੇ ਆ ਗਏ ਨੇ ਯਾਰ। ਕੋਰਟ ਨੇ ਨਿਪਟਾਰਾ ਕਰ ਦਿੱਤਾ, ਇੱਕ ਬੰਦ ਦੀ ਤਰ੍ਹਾਂ ਕੇਸ ਨੂੰ ਕਰ ਦਿੱਤਾ, ਟ੍ਰਾਇਲ ਉਤੇ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲੀ ਜਾਂਦਾ, ਹਾਲੇ ਕੋਈ ਕੇਸ ਬੰਦ ਵੀ ਨਹੀਂ ਕੀਤਾ ਜੇ ਕਹੀਏ ਤਾਂ। ਪਰ ਇਸ ਬੰਦੇ ਨੂੰ ਮੈਂ ਕਹਿਣਾ ਚਾਹੁੰਦਾ, ਜਿੰਨੇ ਵਿਰੋਧੀ ਆ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਜਦੋਂ ਹਾਲੇ ਤੱਕ ਕਿਸੇ ਕੋਰਟ ਨੇ, ਕਿਸੇ ਕਾਨੂੰਨ ਵਿਵਸਥਾ ਨੇ, ਕਿਸੇ ਹੋਰ ਨੇ ਕਿਸੇ ਪਾਸਿਓਂ ਸਿੱਧ ਹੋਇਆ ਕਿ ਸੰਤ ਢੱਡਰੀਆਂ ਵਾਲਾ ਦੋਸ਼ੀ ਹੈ, ਹਾਂ ਠੀਕ ਆ, ਦੋਸ਼ ਲੱਗੇ ਨੇ, ਇਨਵੈਸਟੀਗੇਸ਼ਨ ਚੱਲਣ ਦਿਓ, ਕੁੜੀ ਵਾਲਿਆਂ ਦਾ ਵੀ ਪੱਖ ਰੱਖਿਆ ਜਾਵੇ, ਸਹੀ ਗੱਲ ਹੈ ਕਿ ਉਹਨਾਂ ਦੀ ਵੀ ਸੰਤੁਸ਼ਟੀ ਹੋਣੀ ਜ਼ਰੂਰੀ ਹੈ। ਪਰ ਇਸ ਬੰਦੇ ਦਾ ਸਵਾਲ ਦਾ ਜਵਾਬ ਇਹੀ ਹੈ, ਜਦੋਂ ਤੇਰੇ ਕੋਲ ਸਬੂਤ ਨੇ, ਤੇਰੇ ਕੋਲ ਆਡੀਓ ਕਲਿੱਪ ਹੈ ਜਾਂ ਵੀਡੀਓ ਕਲਿੱਪ ਹੈ, ਫਿਰ ਤੂੰ ਚਲਾ ਕਿਉਂ ਨਹੀਂ ਦਿੰਦਾ ਬਾਈ? ਡਰਾਬੇ ਕਿਸ ਗੱਲ ਦੇ ਨੇ? ਕਿਹਨੂੰ ਡਰਾ ਰਿਹਾ? ਜੇ ਤੇਰੇ ਕੋਲੇ ਵਾਕਈ ਕੋਈ ਸਬੂਤ ਨੇ ਤਾਂ ਫਿਰ ਉਹਨੂੰ ਮੀਡੀਆ ਦੇ ਵਿੱਚ ਧਰ ਦੇ, ਆਪੇ ਜਨਤਕ ਹੋ ਜਾਣੀ ਹੈ, ਤੈਨੂੰ ਕਰਨ ਦੀ ਲੋੜ ਹੀ ਨਹੀਂ। ਪਰ ਦਰਅਸਲ ਹੁਣ ਮੈਂ ਤੁਹਾਨੂੰ ਇਹਦੀ ਕਹਾਣੀ ਦੱਸਦਾ ਪਿੱਛੇ ਦੀ ਕੀ ਹੈ। ਸਾਡੇ ਲੋਕ ਆ ਕੁਛ ਜਿਹੜੇ ਇਹਨੂੰ ਸੱਚਮੁੱਚ ਉਹਨੂੰ ਕਰ ਦੇਣਾ ਚਾਹੁੰਦੇ ਨੇ ਵੀ ਭਾਈ ਇਹਨੇ ਕੀਤਾ, ਪਰ ਜਿਹੜੇ ਲੋਕ ਇਹ ਕਰ ਰਹੇ ਨੇ, ਮੈਂ ਪੱਕੇ ਦਾਅਵੇ ਨਾਲ ਕਹਿਣਾ ਉਹ ਲੋਕ ਪਾਪਾਂ ਦੇ ਭਾਗੀ ਬਣਨਗੇ। ਕਿ ਜੇਕਰ ਸੰਤ ਦੇ ਵਿੱਚ ਢੱਡਰੀਆਂ ਵਾਲੇ ਦੇ ਇਹੋ ਜਿਹੀ ਗੱਲ ਨਾ ਨਿਕਲੀ, ਵਾਕਈ ਨਾ ਨਿਕਲੀ, ਤੇ ਉਹਦੇ ਜਵਾਬ ਕੌਣ ਦੇਊਗਾ ਫਿਰ? ਪਰਮਾਤਮਾ ਨੇ ਤਾਂ ਲੈਣੇ ਨੇ ਬਾਈ, ਉਹ ਨਹੀਂ ਛੱਡਦਾ। ਤਾਂ ਹੁਣ ਤੁਸੀਂ ਦੱਸੋ, ਜਿਹੜੇ ਲੋਕ ਇੰਨੇ ਬਿਨਾਂ ਗੱਲ ਤੋਂ ਤੰਜ ਕੱਸ ਰਹੇ ਨੇ ਯਾਰ, ਕੋਈ ਚੱਜ ਦਾ ਕੰਮ ਹੋਰ ਕਰ ਲਓ ਯਾਰ। ਸਾਡੇ ਸਿੱਖਾਂ ਨੌਜਵਾਨਾਂ ਦੇ ਉੱਤੇ ਪਹਿਲਾਂ ਬੜਾ ਤਸ਼ੱਦਦ ਹੋਇਆ, ਹੁਣ ਵੀ ਤੁਸੀਂ ਨਹੀਂ ਹਟਦੇ, ਹਲੇ ਤੱਕ ਕੋਈ ਆਰੋਪ ਨਹੀਂ ਸਾਬਤ ਹੋਏ। ਉਹਨੇ ਸੰਤ ਨੇ ਖੁਦ ਕਿਹਾ ਵੀ ਮੈਂ ਆਪਣੀ ਇਨਵੈਸਟੀਗੇਸ਼ਨ ਕਰਾਉਣ ਨੂੰ ਤਿਆਰ ਹਾਂ, ਮੇਰੀ ਜੋ ਜਾਂਚ ਪੜਤਾਲ ਕਰਾਉਣੀ ਹੈ ਕਰਾ ਲਓ, ਜਿੱਥੋਂ ਤੱਕ ਦੀਆਂ ਅਮਰੀਕਾ ਤੱਕ ਦੀਆਂ, ਤੁਸੀਂ ਇੱਕ ਵੀਡੀਓ ਦੇ ਵਿੱਚ ਸੁਣਿਆ ਹੋਣਾ ਪਹਿਲਾਂ ਵੀ, ਮੇਰੀ ਜਾਂਚ ਕਰਵਾ ਲਓ, ਮੇਰੇ ਵਿੱਚ ਕੋਈ ਇੱਕ ਸਿੱਟਾ ਭਰ ਵੀ, ਇੱਕ ਪਰਸੈਂਟ ਵੀ ਇਹ ਗੱਲ ਦੇ ਸਾਬਤ ਨਹੀਂ ਹੋਣਗੇ, ਕੋਈ ਵੀ ਇਹ ਕਣ ਤੱਕ ਨਹੀਂ ਹੁੰਦਾ ਮੇਰੇ ਅੰਦਰ। ਉਸ ਸੰਤ ਨੇ ਇਹ ਗੱਲ ਕਹੀ ਹੈ। ਫਿਰ ਤੁਹਾਨੂੰ ਕਿਹੜੀਆਂ ਗੱਲਾਂ ਤੇ ਵਿਸ਼ਵਾਸ ਹੈ? ਧੱਕੇ ਦੇ ਨਾਲ ਤੁਸੀਂ ਉਹਨੂੰ ਦੋਸ਼ੀ ਕਹਿ ਰਹੇ ਹੋ, ਆਪਣੇ ਆਪ ਉਹਦੇ ਤੇ ਫੈਸਲੇ ਸੁਣਾਈ ਜਾਂਦੇ ਹੋ, ਉਹਨੂੰ ਸਜ਼ਾ ਵੀ ਕਰ ਦਿੰਦੇ ਹੋ, ਗ੍ਰਿਫਤਾਰ ਵੀ ਕਰਵਾ ਦਿੰਦੇ ਹੋ। ਬਹੁਤ ਸਾਰੀਆਂ ਗੱਲਾਂ ਸਾਡੇ ਪੰਜਾਬ ਦੇ ਅੰਦਰ ਚੱਲ ਰਹੀਆਂ ਨੇ ਜਿਹੜੀਆਂ ਤੁਸੀਂ ਹਰ ਰੋਜ਼ ਸੁਣਦੇ ਹੋ ਮੀਡੀਆ ਦੇ ਵਿੱਚ ਵੀ। ਅਕਸਰ ਮੀਡੀਆ ਦੇ ਵਿੱਚ ਇੱਕ ਗੱਲ ਬਹੁਤ ਵੱਡੀ ਇੱਕ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ ਢੱਡਰੀਆਂ ਵਾਲੇ ਨੂੰ ਲੈ ਕੇ। ਉਹ ਗੱਲ ਕਿਹੜੀ ਹੈ ਕਿ ਢੱਡਰੀਆਂ ਵਾਲੇ ਫਰਾਰ ਨੇ, ਪਰਮੇਸ਼ਵਰ ਦਵਾਰ ਦੇ ਵਿੱਚੋਂ ਫਰਾਰ ਨੇ, ਕੈਨੇਡਾ ਤੇ ਜਾਂ ਫਿਰ ਅਮਰੀਕਾ ਦੇ ਵਿੱਚ ਮੌਜੂਦ ਨੇ। ਦੇਖੋ ਕਿਤੇ ਹੀ ਹੁਣ ਜਿੱਦੇ ਕਿਸੇ ਕਾਨੂੰਨ ਦੇ ਸਕੰਜੇ ਦੇ ਵਿੱਚ ਕਿਸੇ ਨੇ ਆਉਣਾ ਹੁੰਦਾ, ਉਹ ਬੰਦਾ ਕੈਨੇਡਾ ਨਾ ਅਮਰੀਕਾ ਨਾ ਆਸਟ੍ਰੇਲੀਆ ਨਾ ਕਿਤੋਂ ਹੋਰ, ਉਹ ਫੜ ਹੀ ਲਿਆਉਂਦੇ ਨੇ।
ਤੁਹਾਨੂੰ ਵੀ ਸਾਰਾ ਪਤਾ ਹੈ, ਪਰ ਤੁਸੀਂ ਫੇਰ ਵੀ ਇਹਨਾਂ ਗੱਲਾਂ ਤੇ ਯਾਰ ਅਮਲ ਕਰੋ ਬਾਈ। ਜਿੰਨੇ ਤੁਸੀਂ ਜੁੜੇ ਹੋ ਉਹ ਵੀ, ਜਿਹੜੇ ਨਹੀਂ ਜੁੜੇ ਉਹ ਵੀ। ਤੇ ਤੁਸੀਂ ਮੇਰਾ ਵੀਰ ਇਸ ਵੀਡੀਓ ਨੂੰ ਆਪ ਦਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰਨਾ, ਤੇ ਕਿ ਤਾਂ ਕਿ ਇਹ ਜਿਹੜੀ ਜ਼ਿੰਦਗੀ ਦਾ ਸਵਾਲ ਆ, ਕਿਸੇ ਦੀ ਇੱਜ਼ਤ ਦਾ ਸਵਾਲ ਆ, ਜਿਉਂਦੇ ਜੀ ਤੁਸੀਂ ਸਾਹਮਣੇ ਨਾ ਦੇਖਿਆ ਕਰੋ। ਪੰਜਾਬੀਆਂ ਨੂੰ ਸ਼ੇਅਰ ਜ਼ਰੂਰ ਕਰਨਾ ਮੇਰਾ ਵੀਰ, ਮੇਰੀ ਤਾਂ ਇਹੀ ਰਾਏ ਆ, ਅੱਗੇ ਤੁਹਾਡੀ ਮਰਜ਼ੀ। ਪਰ ਜਿੰਨੇ ਇਹਨੂੰ ਚਾਹਣ ਵਾਲੇ ਸੰਤਾਂ ਨੂੰ, ਤਾਂ ਮੇਰੀ ਉਹਨਾਂ ਨੂੰ ਵੱਡੇ ਪੱਧਰ ਤੇ ਹੀ ਅਪੀਲ ਆ ਵੀ ਤੁਸੀਂ ਲਾਜ਼ਮੀ ਕਰਨੀ, ਕਿਉਂਕਿ ਸੰਤ ਨਿਰਦੋਸ਼ ਆ, ਮੇਰਾ ਦਿਲ ਵੀ ਕਹਿੰਦਾ, ਤਾਂ ਤੁਸੀਂ ਲਾਜ਼ਮੀ ਕਰਨੀ ਆ ਤਾਂ ਕਿ ਇਹ ਦਾਗ ਆ ਵਿਚਾਰੇ ਦੇ ਉੱਤੇ ਜੋ ਲੱਗਿਆ ਉਹ ਧੁਲ ਸਕੇ। ਕਿਉਂਕਿ ਉਹਨਾਂ ਬੰਨਿਓ, ਕੁੜੀ ਬੰਨਿਓ ਵੀ ਕੋਈ ਬਾਹਲਾ ਵੱਡਾ ਕੋਈ ਸਬੂਤ ਨਹੀਂ ਪੇਸ਼ ਕੀਤਾ ਗਿਆ। ਮੈਂ ਇਸ ਕਰਕੇ ਪੂਰੇ ਦਾਅਵੇ ਨਾਲ ਕਹਿ ਰਿਹਾ, ਹਲੇ ਤੱਕ ਕੋਈ ਸਬੂਤ ਨਹੀਂ ਹੈਗਾ, ਨਹੀਂ ਹੈਗਾ ਵੀਰੋ, ਨਹੀਂ ਹੈਗਾ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟਾਕ ਤੇ। ਮੇਰਾ ਵੀਰ ਵੀਡੀਓ ਨੂੰ ਨਾ ਸਿੱਧਾ ਸ਼ੇਅਰ ਨਾ ਕਰਿਓ। ਮੇਰੀ ਲਾਸਟ ਤੇ ਇੱਕ ਹੋਰ ਅਪੀਲ ਹੈ, ਤੁਸੀਂ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਪਾ ਦੇਣਾ ਤਾਂ ਕਿ ਇਹ ਜਿਹੜਾ ਵੀਡੀਓ ਹਰ ਬੰਦੇ ਦੇ ਕੋਲ ਪਹੁੰਚ ਜੇ। ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਹਰ ਚੁੱਲ੍ਹੇ ਤੇ ਕੇ ਨਾਮ ਇਹ ਗੱਲ ਜਾਵੇ। ਕਿਹੜੇ ਲੋਕ ਜੁਟੇ ਹੋਏ ਨੇ ਉਹ ਨਾਕਾਮ ਹੁੰਦੇ ਜਾਂਦੇ ਆ। ਪਰਮਾਤਮਾ ਦਾ ਜਿਹੜਾ ਹੱਥ ਹੈ ਉਹ ਪਰਮਾਤਮਾ ਦੇ ਹੁੰਦਾ। ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ।